ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਆ ਬਰਨਾਲਾ ਸਿਟੀ ਦੇ ਕੋਲ, ਕਿਹੜੀ ਜਗ੍ਹਾ? ਆਊਟਲੈਟ। ਆਊਟਲੈਟ ਜੀ, ਬੱਚਿਆਂ ਨੂੰ ਘੁਮਾਉਣ। ਤੇ ਆਪਾਂ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਉੱਥੇ ਕੀ ਕੁਝ ਆ ਬੱਚਿਆਂ ਦੇ ਦੇਖਣ ਲਈ, ਘੁੰਮਣ ਫਿਰਨ ਲਈ, ਆਪਣੇ ਲਈ ਵੀ। ਤੇ ਆਪਾਂ ਹੁਣ ਚੱਲਦੇ ਹਾਂ, ਰਸਤੇ 'ਚ ਆਂਗੇ, ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਣੇ ਰਹੋ ਵਲੌਗ ਤੇ ਜੀ। ਜੇ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਾਂ ਪਹੁੰਚਣ ਵਾਲੇ ਹਾਂ ਹੁਣ। ਇਹ ਜਗ੍ਹਾ ਦਾ ਕਿੰਨਾ ਕਹਿਣਾ ਵੀ ਨਹੀਂ ਆਉਂਦਾ। ਹਵਾ ਬਹੁਤ ਚੱਲਦੀ ਹੈ ਉਧਰੋਂ, ਧੁੱਪ ਦਾ ਸੇਕ ਮਾਰਦਾ। ਵੈਸੇ ਤਾਂ ਹੁਣ ਸ਼ਾਮ ਦਾ ਟਾਈਮ ਹੋਇਆ ਹੋਇਆ। ਕਿੰਨੀ ਕੁ ਦੂਰ ਰਹਿ ਗਿਆ?
ਇੱਧਰ ਦੀ ਵੜੇ ਸੀ ਨਾ ਹੁਣ ਆਪਾਂ।
ਹਾਂ, ਜਾਵਾਂਗੇ ਜੀ।
ਹਾਂ, ਐਂਟਰੀ।
ਉਦੋਂ ਆਪਾਂ ਇੱਧਰ ਦੀ ਵੜੇ ਸੀ।
ਇੱਥੋਂ ਦੀ ਆ ਸਿੱਧਾ ਹੀ ਜਾਈ ਜਾਂਦਾ।
ਹਾਂ, ਇੱਧਰ ਦੀ ਆ। ਇਹੀ ਆ ਰਾਹ ਉਧਰ ਸੀ।
ਇਹੀ ਆ, ਉਹਦੇ ਪਿੱਛੇ ਬਣੇ ਹੋਏ ਦਿੰਦੇ।
ਉਹ ਦੇਖ, ਸਿਕਿਉਰਿਟੀ ਲੱਗੀ ਹੋਈ, ਉੱਥੋਂ ਦੇਖ ਕੇ ਨਵਾਉਂਦੇ ਹੋਣਗੇ।
ਉਹ ਕੌਣ ਖੜੇ ਨੇ ਨੀਲੇ?
ਨੀਲੇ ਸੂਟ ਵਾਲੇ ਕਹਿੰਦਾ ਕੌਣ ਖੜੇ ਨੇ।
ਉਹ ਕਾਕਾ।
ਦੇਖਿਓ, ਇੱਧਰ ਨਾ ਲੰਘ ਜਿਓ।
ਹੁਣ ਇਹ ਬਾਹਲਾ ਡੂੰਘਾ ਹੋ ਗਿਆ, ਪਹਿਲਾਂ ਇਹ ਡੂੰਘਾ ਨਹੀਂ ਸੀ।
ਮਸਤੀ ਕਰ ਰਹੇ ਨੇ।
ਆ ਦੇਖੋ ਬੱਚੇ, ਬੱਚੇ ਨੇ ਰੇਸਾਂ ਲਗਾਉਂਦੇ ਨੇ। ਬੱਚੇ ਵੱਡੇ ਆ ਕਿ ਬੱਚਾ ਹੈਗਾ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ। ਆ ਰਹੇ ਆਂਗੇ।
ਆ ਵੀ ਦਿਖਾ ਦੇ ਇੱਧਰ।
ਬਸ। ਉਹ ਰੇਸ।
ਉਹ ਦੇਖੋ, ਉਹ ਦੇਖੋ, ਉਹਦੇ ਅੱਖਾਂ ਦੇ ਉੱਤੇ VR ਲਾ ਕੇ ਆਪਾਂ ਨੂੰ ਐਂ ਲੱਗੂ ਆਪਾਂ ਅਸਲੀ ਦੇ ਵਿੱਚ, ਅੱਖਾਂ ਦੇ ਉੱਤੇ VR ਲਾ ਦੇਣਗੇ।
ਛੋਟਾ ਮੁੜ ਕੇ ਦੇਖਦਾ ਗਾ।
ਛੋਟਾ ਇਹਦੇ ਮੈਂ ਮੋਟਰਸਾਈਕਲ ਤੇ ਬਹਿਣਾ ਸੀਗਾ।
ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ।
ਮੈਂ ਇੱਥੋਂ ਕੱਪੜੇ ਲੈ ਕੇ ਜਾਊਂਗਾ ਮੈਂ, ਠੀਕ ਆ?
ਠੀਕ ਹੈ ਜੀ।
ਇੱਥੋਂ ਲੈ ਕੇ ਜਾਊਂਗਾ। ਓਏ, ਇਹ ਤੇ ਲਓ, ਓਏ, ਇਹ ਤੇ ਲਓ। ਇਹ ਥੱਲੇ ਟਾਇਰ ਲੱਗੇ ਹੋਏ, ਰੁੜੂਗਾ ਇਹ। ਉਹ ਉਧਰ ਮੋਟਰਸਾਈਕਲ ਲੈਣ ਗਿਆ ਹੁਸਨ।
ਸਾਰੇ ਸ਼ਾਪਿੰਗ ਮਾਲ ਬਣੇ ਹੋਏ ਨੇ।
ਉਹ ਮਿੱਕੀ ਮਾਊਸ ਬਣਾਇਆ ਹੋਇਆ। ਆ ਗਈ। ਆ ਦਿਖਾਇਓ। ਆ ਕਿੰਨਾ ਵਧੀਆ, ਮੈਨੇ ਗੁਬਾਰੇ ਚੜਾਈ ਜਾਂਦੇ ਆ।
ਆ ਕੀ ਆ? ਉਹ ਫੋਟੋ ਕਰਾਉਣ ਨੂੰ ਦੇਖਿਆ ਕਿੰਨੀ ਸੋਹਣੀ ਚ ਉਹ ਆ ਜਗ੍ਹਾ ਵਾ।
ਕਰਾਈ ਓਏ।
ਆਪਾਂ ਕਰਾਣੇ ਆ। ਬੜਾ ਕਰਾ।
ਆਈ ਨਹੀਂ ਕਰਨਗੇ।
ਉਹ ਦੇਖਿਓ ਕਿੰਨੇ ਵਧੀਆ ਨੇ।
ਬਹੁਤ ਜੀ ਲੱਗਦਾ।
ਐਂ ਗੋਲ ਗੋਲ ਘੁੰਮਣਗੇ ਉਹ, ਟੇਢੇ ਹੋ ਜਾਣਗੇ ਫਿਰ। ਹੁਣ ਇਹ ਤੇ ਮੇਰੀ ਫੋਟੋ ਖਿੱਚਿਓ, ਮੈਂ ਤੇ ਫੋਟੋ ਖਿਚਾਉਂਗਾ ਅੱਜ।
ਚੱਲ।
ਬੈਠੀ ਨੇ ਗੱਡੀ 'ਚ ਵੇਖੀ ਐ।
ਅੱਛਾ।
ਫੋਟੋ ਕਰਾਉਣੀ ਮੈਂ ਇੱਥੇ ਵੀ ਖੜ ਕੇ ਹੋ ਜੂ, ਕਿੰਨੀ ਸੋਹਣੀ।
ਭੁੱਖ ਲੱਗੇਗੀ ਹੁਣ ਤੁਹਾਨੂੰ?
ਮੈਕਡੋਨਲਡਸ ਚੱਲਾਂਗੇ।
ਬਹੁਤ ਜੀ ਲੱਗਦਾ।
ਮੈਕਡੋਨਲਡਸ ਜਾਂ ਫਿਰ ਸਟਾਰਬਕਸ।
ਸ਼ਾਮ ਨੂੰ ਆਵੇ ਇਦਾਂ।
ਸਹੀ ਗੱਲ। ਸਟਾਰਬਕਸ ਤੇ ਚੱਲਾਂਗੇ ਮੰਮੀ, ਸਟਾਰਬਕਸ।
ਠੀਕ ਹੈ, ਠੀਕ।
ਉੱਥੇ ਸਵਾਦ ਆ।
ਜਮਾ ਸੇੜਖਾਨੀ।
ਆ ਕੀ ਕਰੀ ਜਾਂਦੇ ਹੋ ਯਾਰ?
ਥੱਲੇ ਖੜ ਕੇ ਖਿਚਾ ਲਾ।
ਥੱਲੇ ਖੜ ਕੇ ਫੋਟੋ ਖਿਚਾ ਲਓ। ਆ ਜਾਓ, ਆ ਜਾਓ, ਚੱਲੋ।
ਆਇਆ ਉਸਨੇ।
ਆ ਲਾਈਟਾਂ ਜਿਹੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ।
ਪਾਣੀ ਦੇਖੋ ਕਿੰਨਾ ਸੋਹਣਾ।
ਕਿੰਨਾ ਸੋਹਣਾ ਲੱਗਦਾ ਪਾਣੀ, ਕਿਵੇਂ ਭੱਜੇ ਜਾਂਦੇ ਆ ਉਹ। ਆ ਦੇਖੋ ਕਿੰਨਾ ਸੋਹਣਾ ਲੱਗਦਾ ਨਾ ਮਾਮਾ, ਸਾਰੇ ਪਾਸੇ ਲਾਈਟਾਂ ਹੀ ਲਾਈਟਾਂ ਲੈ। ਇੱਥੇ ਵੀ ਲਾਈਟਾਂ ਲਾਈਆਂ ਹੋਈਆਂ ਸਾਰੇ। ਕਿੰਨਾ ਵਧੀਆ ਲੱਗਦਾ ਘੁੰਮ ਕੇ ਜਦੋਂ ਦੇਖਦੇ ਆ, ਬਹੁਤ ਮਜ਼ਾ ਆਉਂਦਾ। ਕਿੰਨਾ ਸੋਹਣਾ ਲੱਗਦਾ ਪਾਣੀ ਇਹ ਡਿੱਗਦਾ ਝਰਨੇ ਵਾਂਗੂ ਹਨਾ। ਆਸੇ ਪਾਸੇ ਲਾਈਟਾਂ ਲਾਈਆਂ, ਇੱਧਰ ਬ੍ਰਿਜ ਜਿਹਾ ਬਣਾਇਆ ਹੋਇਆ ਆ, ਇੱਧਰ ਫੇਰ ਟਰੈਕਟਰ ਜਿਹਾ ਖੜਾ ਫੋਟੋ ਕਰਾਉਣ ਨੂੰ। ਸਾਰੇ ਪਾਸੇ ਗ੍ਰੀਨਰੀ ਜਿਹੀ ਲਿੱਤੀ ਹੋਈ ਆ ਤੇ ਰਾਤ ਨੂੰ ਲਾਈਟਾਂ ਵੀ ਚੱਲ ਪੈਂਦੀਆਂ ਨੇ। ਕਿੰਨਾ ਵਧੀਆ ਲੱਗਦਾ ਵਾ। ਕੀ ਕਰੀਏ ਨਾ।
9 ਵੱਜ ਗਏ ਨੇ ਜੀ ਰਾਤ ਦੇ ਤੇ ਹੁਣ ਆਪਾਂ ਜਾਂਦੇ ਹਾਂ ਬਸ, ਗੱਡੀ ਕੱਢਣ ਗਏ ਨੇ ਤੇ ਚੱਲਦੇ ਆਂਗੇ। ਇੱਥੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਜੀ, ਦੇਖੋ। ਰਾਤ ਨੂੰ ਤਾਂ ਇਹ ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ।
ਇਹ ਪਾਣੀ ਦੇ ਵਿੱਚ ਜਾਣ ਨੂੰ ਤਿਆਰ ਨੇ। ਚਲੋ ਠੀਕ ਹੈ ਜੀ, ਘਰੇ ਜਾ ਕੇ ਗੱਲਬਾਤ ਕਰਦੇ ਹਾਂ। ਚਾਹ ਬਣਾਉਣ ਲੱਗ ਗਏ ਹੈਂ? ਚਾਹ ਬਣਾਉਂਦੇ ਹੋ ਕਿ ਮੰਗਾਇਆ ਨਹੀਂ ਰਾਤ?
ਹੁੰਦਾ ਨਾ ਫਿਰ ਹੁੰਦਾ ਤੇ ਗੱਲ ਨਹੀਂ।
ਤਾਈਆਂ ਤਾਂ ਇਹੀ ਲੈ ਕੇ ਆਂਦਾ।
ਕਾਲਾ ਹੋ ਗਿਆ, ਕਾਲਾ ਹੋ ਗਿਆ।
ਮਨ ਖੁਸ਼ ਹੋ ਗਿਆ?
ਮਨ ਤਾਂ ਖੁਸ਼ ਹੋ ਗਿਆ, ਪੈਸੇ ਪੈਸੇ ਕਿੰਨੇ ਲਾਏ? ਇਹ ਦੱਸ।
ਚੱਲ ਜਿਹੜੇ ਲੱਗਣੇ ਸੀ ਲੱਗ ਗਏ, ਜੇ ਹੈਗੇ ਸੀ ਤਾਂ ਹੀ ਲਾਇਆ ਹੀ।
ਫਿਰ ਵੀ ਮੈਨੂੰ ਦੱਸ ਤਾਂ ਦੇ।
ਉਹ ਜੇ ਹੈਗੇ ਸੀ ਤਾਂ ਹੀ ਲਾਇਆ ਹੀ।
ਚੱਲ ਦੱਸ ਮੈਨੂੰ ਕਿੰਨੇ।
ਕੋਈ ਨਾ, ਤੂੰ ਚਾਹ ਤਾਂ ਪੂਰਾ ਕਰ ਲਾ। ਦੇਖੀ, thank you ਵੀ ਨਹੀਂ ਕਿਹਾ, ਦੇਖ ਲੈ ਪਾਪਾ ਨੇ। ਦੇਖ ਲੈ ਪੁੱਤ ਅਮਨ, ਮੈਂ thank you ਵੀ ਨਹੀਂ ਕਿਹਾ।
Thank you, thank you.
ਚਲੋ ਜੀ, ਦੇਖ ਲਓ ਚਲਾ ਚਲੂ ਕੇ। ਹਾਂਜੀ, ਆਪਾਂ ਛੁੱਟੀਆਂ ਕੱਟ ਕੇ ਵਾਪਸ ਆ ਗਏ ਆਂਗੇ ਤੇ ਹੁਣ ਲੱਗੇ ਆਪਾਂ ਦੁਪਹਿਰ ਦੀ ਸਬਜ਼ੀ ਤਿਆਰ ਕਰਨ। ਗਵਾਰੇ ਦੀਆਂ ਫਲੀਆਂ ਕੱਟਦੇ ਆਂਗੇ ਤੇ ਹਜੇ ਹਨੇਰੀ ਦਾ ਬਹੁਤ ਗੰਦ ਪਾਇਆ ਪਿਆ ਗਾ, ਗਾਹ ਪਾਇਆ ਪਿਆ। ਸਫਾਈਆਂ ਕਰਨੀਆਂ ਨੇ, ਕੱਪੜੇ ਕੁੱਪੜੇ ਦੇਖਦੇ ਆਂਗੇ, ਧੋਣ ਵਾਲੇ ਪਏ ਨੇ ਜਿਹੜੇ, ਉਹ ਧੋ ਦਾਂਗੇ। ਤੇ ਪਹਿਲਾਂ ਹੁਣ ਦੁਪਹਿਰ ਦੀ ਰੋਟੀ ਤਿਆਰ ਕਰ ਲਈਏ। ਤੇ ਬਾਕੀ ਕੱਲ ਸਾਨੂੰ ਆਉਂਦਿਆਂ ਨੂੰ ਬਹੁਤ ਲੇਟ ਹੋ ਗਿਆ ਸੀ, ਆ ਕੇ ਵੀਡੀਓ ਕੋਈ ਨਹੀਂ ਬਣਾਈ ਹੈਗੀ ਗੀ। ਤੇ ਹੁਣ ਆਪਾਂ ਆਪਦਾ ਕੰਮ ਕਾਰ ਵੀ ਦੇਖਣਾ, ਬੁਟੀਕ ਦਾ ਵੀ ਦੇਖਣਾ ਗਾ। 2-3 ਦਿਨ ਹੋ ਗਏ ਬੁਟੀਕ ਵੀ ਬੰਦ ਆ। ਤੇ ਘਰ ਦੇ ਕੰਮ ਕਾਰ ਵੀ, ਜਾ ਕੇ ਆ ਕੇ ਘਰ ਦੇ ਕੰਮ ਦੁੱਗਣੇ ਹੋ ਜਾਂਦੇ ਨੇਗੇ। ਤੇ ਹੁਣ ਮੈਂ ਫਟਾਫਟ ਸਬਜ਼ੀ ਕੱਟ ਲਾਂ। ਇੱਕ ਤਾਂ ਇਹ ਬਰੀਕ ਬਰੀਕ ਜਿਹੀਆਂ ਜ਼ਿਆਦਾ ਹੁੰਦੀਆਂ ਨੇਗੀਆਂ ਤੇ ਇਹਨਾਂ ਨੂੰ ਕੱਟਣ ਨੂੰ ਬਹੁਤ ਟਾਈਮ ਲੱਗਦਾ, ਇੱਕ ਕੰਡ ਹੁੰਦੀ ਹੈ ਇਹਨਾਂ ਤੇ।
ਨਾ ਸੱਟ ਵੱਜੂ ਤੁਹਾਡੇ, ਹਟ ਜਾਓ।
ਬਚ ਗਿਆ।
ਭੱਜ ਕੇ ਨਾ ਖੇਡੋ, ਬੈਠ ਕੇ ਖੇਡ ਲਓ। ਉਹ ਮੁੰਡਿਆ, ਭੱਜ ਕੇ ਨਾ ਖੇਡ ਪੁੱਤ, ਬਹਿ ਕੇ ਖੇਡ ਲੈ, ਸੱਟ ਵੱਜਦੀ ਹੁੰਦੀ ਹੈਗੀ। ਨਾ ਨਾਲੇ ਹੁਣ ਆਪਦੀਆਂ ਕਿਤਾਬਾਂ ਚੱਕ, ਕੰਮ ਕਰ ਆਪਦਾ, ਛੁੱਟੀਆਂ ਦਾ ਬਹੁਤ ਕੰਮ ਪਿਆ ਗਾ ਤੇਰਾ ਹਜੇ। ਜੇ ਭੱਜ ਕੇ ਖੇਡਿਆ ਦੇਖ ਲਈ ਫਿਰ ਕੁੱਟ ਪਊ ਤੇਰੇ। ਚਲੋ ਜੀ, ਆਪਾਂ ਕੰਮ ਕਾਰ ਕਰ ਲਈਏ ਤੇ ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਹੀ ਕਰ ਦਿਆਂਗੇ। ਤੇ ਮੇਰਾ ਮਨ ਨਹੀਂ ਕਰਦਾ ਜੀ ਹੁਣ ਸਟਿਚਿੰਗ ਦੀਆਂ ਵੀਡੀਓ ਬਣਾਉਣ ਨੂੰ, ਕਿਉਂਕਿ ਤੁਸੀਂ ਸ਼ੇਅਰ ਨਹੀਂ ਕਰਦੇ ਅੱਗੇ। ਪਤਾ ਨਹੀਂ ਕੀ ਗੱਲ ਆ ਜੀ, ਆਪਣੇ ਵਧੀਆ ਚੱਲਦੀਆਂ ਸੀ ਵੀਡੀਓ ਤੇ ਜਿਸ ਹਿਸਾਬ ਨਾਲ ਆਪਣੇ ਸਬਸਕ੍ਰਾਈਬਰ ਨੇ, ਵੀਡੀਓ ਨੂੰ ਤੁਸੀਂ ਘੱਟ ਦੇਖਦੇ ਹੋਵੋਗੇ। ਨੋਟੀਫਿਕੇਸ਼ਨ ਤਾਂ ਮੇਰੇ ਹਿਸਾਬ ਨਾਲ ਸਾਰਿਆਂ ਕੋਲੇ ਜਾਂਦਾ ਹੋਊਗਾ ਵੀਡੀਓ ਦਾ। ਤੇ ਚਲੋ ਕੋਈ ਗੱਲ ਨਹੀਂ ਜੀ, ਦੇਖਦੇ ਹਾਂ ਹੁਣ ਆਪਾਂ। ਅੱਜ ਤਾਂ ਫਿਲਹਾਲ ਸਾਰਾ ਦਿਨ ਆਪਣਾ ਸਫਾਈਆਂ ਤੇ ਹੀ ਲੰਘੂਗਾ ਤੇ ਸਬਜ਼ੀ ਪਾਣੀ ਬਣਾ ਕੇ, ਸਫਾਈਆਂ ਸਫੂਈਆਂ ਕਰਕੇ ਤੇ ਸ਼ਾਮ ਨੂੰ ਜੇ ਟਾਈਮ ਲੱਗਿਆ ਤਾਂ ਆਪਾਂ ਸੂਟ ਸਟਿਚ ਕਰਾਂਗੇ। ਕੁਛ ਤਾਂ ਮੈਂ ਉੱਥੋਂ ਕਟਿੰਗ ਕਰ ਲਿਆਈ ਹੈਗੀ ਤੇ ਬਾਕੀ ਜਿਹੜੇ ਇੱਥੇ ਪਏ ਨੇ ਆਪਾਂ ਬਾਅਦ ਚੋਂ ਕਰ ਲਾਂਗੇ। ਪਹਿਲਾਂ ਜਿਹੜੇ ਕੱਟੇ ਹੋਏ ਨੇ ਉਹਨਾਂ ਨੂੰ ਸਟਿਚਿੰਗ ਕਰ ਦਈਏ। ਤੇ ਹਜੇ ਇੱਕ ਅੱਧਾ ਦਿਨ ਤਾਂ ਥੋੜ੍ਹਾ ਹਿਸਾਬ ਕਿਤਾਬ ਜਿਹਾ ਹੀ ਨਹੀਂ ਆਉਣਾ ਜਾ ਕੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।